ਤੇਰੀ ਆ।
ਆ ਲਿਆ।
ਹੁਣ ਲਿਆਓ ਫਿਰ।
ਆ ਲਿਆ।
ਬਾਦਸ਼ਾਹ ਤਾਂ ਲੰਘ ਗਿਆ, ਹੁਣ ਤੁਹਾਡੇ ਕੋਲ ਕੀ ਮਾਊ ਚੱਕ।
ਚੱਕ ਪਰੇ। ਇੱਧਰ ਮੁੰਡਾ। ਪੂਰਾ ਬੜਾ ਜਾ। ਨਹੀਂ, ਮੈਂ ਕਿਹਾ ਉੱਥੇ ਹੀ ਆ।
ਸਾਰਾ ਰੰਗ ਮੇਰੇ ਕੋਲ।
ਮੈਂ ਕਿਹਾ ਤਿੰਨ ਚ ਹੀ ਕੱਢ ਦੇ।
ਮੈਂ ਤਾਂ ਚਿੜੀਆ ਸਮਝਿਆ, ਇੱਕ ਪੱਤਾ ਸੀ, ਮੈਂ ਕਿਹਾ ਚਿੜੀਆ।
ਨਾ, ਨਾ, ਚਿੜੀਆ ਨਹੀਂ। ਪੱਤੇ ਹੀ ਦਿਖਾਈ ਜਾਣਾ ਹੈ।
ਮੈਂ ਤਾਂ ਪੱਤੇ ਸਿੱਟੇ ਆ।
ਗਾਲ ਗਿਆ।
ਕੁੱਟ ਗਿਆ।
ਇਹਨੂੰ ਲਿਆ।
ਕੀ ਆ ਗਿਆ ਸੀ?
ਕਰਦੇ ਕੱਦੂ ਕਸ ਦਾ।
ਲਿਆ ਫਿਰ।
ਕੱਦੂ ਕਸ ਕੀ ਕਰੇਗਾ, ਕਰਦੇ ਕੰਜਰ ਦੇ।
ਕੱਦੂ ਕਸ ਕਰਦੇ।
ਆ ਤੇਰੇ ਭਾਪੇ ਆ ਗਿਆ ਕੱਦੂ ਕਸ।
ਸਾਰਾ ਕੁਛ ਹੀ।
ਉਸੇ ਕੁੜੀ ਆ।
ਲਿਆ ਬਾਦਸ਼ਾਹ ਜਾ, ਕਿਹਦੇ ਕੋਲੇ ਆ?
ਕਿਆ ਬਾਜੀ ਹੈ?
ਬੜਾ ਪਿਆ।
ਲਿਆ।
ਇਹਨੂੰ ਦੇ ਛਿਲਕੇ ਦਾ ਦੇ।
ਕੋਈ ਨਹੀਂ।
ਕੀ ਆ ਗਿਆ ਸੀ?
ਕਰਦੇ ਕੱਦੂ ਕਸ ਦਾ।
ਲਿਆ ਫਿਰ।
ਕੱਦੂ ਕਸ ਕੀ ਕਰੇਗਾ, ਕਰਦੇ ਕੰਜਰ ਦੇ।
ਕੱਦੂ ਕਸ ਕਰਦੇ।
ਆ ਤੇਰੇ ਭਾਪੇ ਆ ਗਿਆ ਕੱਦੂ ਕਸ। ਤਿੰਨ ਅੱਠ ਆ ਗਈ।
ਅੱਠ ਨੇ।
ਚੱਕ ਦੇ ਨਾ ਹੋਈ, ਵੱਡੀ ਦਾ ਜਾਂਦੇ ਆ। ਆ ਕਰੀ। ਲਿਆ।
ਇਹਨੂੰ ਦੇ ਛਿਲਕੇ ਦਾ ਦੇ।
ਆ ਲਿਆ ਫਿਰ।
ਲੈ ਲੈ, ਚੱਕ।
ਚੱਕ।
ਆ ਬਣ ਗਿਆ।
ਪੰਜ ਨੇ।
ਪੰਜ।
ਇੱਕ।
ਕੱਦੂ ਕਸ ਕਰ ਦੇ ਕਹਿੰਦਾ। ਪਹਿਲੇ ਹੀ ਆਏ ਸੀ ਚਾਰ ਪੱਤੇ।
ਰੰਗ ਬਹੁਤ ਸੀ ਭਾਈ।
ਕੱਦੂ ਕਸ ਦਾ ਪੱਤਰਾ। ਲਾ ਲਓ ਬਈ। ਅੱਠ ਹੀ ਆ ਗਏ ਜੀ। ਤਿੰਨ ਅੱਠ ਆ ਗਏ।
ਅੱਠ ਨੇ।
ਚੱਕ ਦੇ ਨਾ ਹੋਈ, ਵੱਡੀ ਦਾ ਜਾਂਦੇ ਆ। ਆ ਕਰੀ ਡੱਬੀ ਜੀ ਕਰਾ ਰੇ।
ਪੱਤਾ ਹੋਵੇ ਫੇਰ ਹੀ ਫਾਇਦਾ।
ਉਹ ਉਹਨੂੰ ਪਤਾ ਵੀ ਕਿੱਥੇ ਨੇ।
ਚਲੋ, ਹੋ ਸਕਦਾ ਪਤਾ ਹੋਵੇ।
ਬਣ ਗਿਆ ਨੂੰ। ਇਹ ਤਾਂ ਕੱਟ ਨੂੰ।
ਬਣ ਕਿੱਥੇ ਗਈਆਂ? ਰੰਗ ਦੀ ਤਾਂ ਦੁੱਕੀ ਨਹੀਂ ਆਈ।
ਪਹਿਲਾਂ ਕੀ ਆਇਆ?
ਹਾਂ, ਬਣ ਗਈਆਂ ਕਹਿੰਦਾ।
ਹਾਂ, ਪਹਿਲਾਂ ਮੈਂ
ਇੱਕ ਪੱਤਾ ਸਾਡੇ ਕੋਲ ਰੰਗ ਦਾ।
ਹਾਂ, ਇਹ ਪੱਤੇ ਦੁੱਕੀਆਂ ਤੇ ਕਹਿੰਦੇ।
ਤੈਨੂੰ ਕਿਹਾ ਵੀ ਇੱਕ ਪੱਤਾ ਸਾਡੇ ਕੋਲ। ਆਹੀ ਰੰਗ ਹੈ ਇਹਦਾ।
ਲੋ, ਪਹਿਲਾਂ ਸਾਡੇ ਉਹੀ ਗੱਲ
ਇਹੀ ਹੈ, ਇਹੀ ਹੈ।
ਇਹ ਕਰ ਲੈ ਰੰਗ ਆ ਇਹ ਹੁਣ।
ਸੱਟ।
ਦੇਖੀ ਜਾਓ ਫਿਰ ਕੀ ਬਣੂ।
ਰੰਗ ਦਾ ਸਾਰਾ ਨਹੀਂ ਪਤਾ ਸਾਨੂੰ।
ਉਹਦਾ ਲੈ ਲਾ।
ਚੱਕਦੇ ਤਾਂ ਹੈ ਨਹੀਂ ਤੁਸੀਂ।
ਤੈਨੂੰ ਕਿਹਾ ਨਹੀਂ ਵੀ ਪਹਿਲਾ ਰੰਗ ਹੈ ਇਹ।
ਬਣਾ ਸਕਦੇ ਹੋ ਹੁਣ ਹਿਸਾਬ ਨਾਲ ਤੁਸੀਂ।
ਹੂੰ।
ਹਿਸਾਬ ਨਾਲ ਬਣਾ ਸਕਦੇ।
ਹਾਂ, ਬਣ ਜਾਣਗੇ।
ਬਣ ਗਏ ਨੇ, ਆਪਣੇ ਕੋਲ ਡਰ ਨਹੀਂ ਹੈ।
ਇੱਕ ਪੱਤਾ ਇਹਨਾਂ ਦੇ ਕੋਲ ਬਾਹਰ ਆ ਗਿਆ, ਗੱਲ ਖਤਮ, ਠੀਕ ਹੈ ਨਾ?
ਆਹ ਸਰ ਕਰ ਰਹੇ ਸੀ।
ਇਹਦਾ ਯਾਰ
ਉਹ ਬਾਤ ਤੇਰੇ ਭੰਗੜਾ ਉਸੇ ਕੋਲ ਹੀ ਹੈ।
ਹੂੰ ਹੂੰ।
ਰੰਗ ਤਾਂ ਉਸੇ ਕੁੜੀ ਐ।
ਕੀੜਦੀ ਸਾਰਾ ਕੁਝ ਹੀ ਲਿਆ ਬਾਦਸ਼ਾਹ ਜਾ ਕਿਹਦੇ ਕੋਲੇ ਆ?
ਕਿਆ ਬਾਜੀ ਐ।
ਬਸ ਕਿਹੜਾ ਪਿਆ।
ਇੱਧਰ ਪਿਆ ਰੰਗ।
ਚੱਲ ਵੀ।
ਕਿਉਂ ਲਿਆਓ ਜੀ?
ਕਿਉਂ?
ਪੰਜ ਹੀ ਲੈਣੀਆਂ ਨੇ ਅਸੀਂ।
ਕਿਹਨੇ?
ਪੰਜ, ਅਸੀਂ ਪੰਜ ਹੀ ਲੈਣੀਆਂ ਨੇ।
ਲੈ ਜੀ, ਚੱਲ ਐਂ ਗੱਲ।
ਹਾਂ ਚਲੋ ਤੁਹਾਡੀ ਹੈ।
ਤੇਰੇ ਕੋਲ ਹੈ ਨਹੀਂ ਫਿਰ।
ਕਿਹਦੀ ਆ ਸਾਰੀ?
ਪੱਤੇ ਹੀ ਦਿਖਾਈ ਜਾਣਾ ਹੈ।
ਮੈਂ ਤਾਂ ਪੱਤੇ ਸਿੱਟੇ ਆ।
ਉਹ ਉਹਨੂੰ ਕੋਈ
ਗਾਲ ਗਿਆ।
ਕੁੱਟ ਗਿਆ, ਕੁੱਟ ਗਿਆ।
ਇਹਨੂੰ ਲਿਆ।
ਕੋਈ ਨਾ।
ਹੁਣ ਆਹ ਲੈ ਲੈ।
ਤੇਰੀ ਆ।
ਆ ਲਿਆ।
ਆਹ ਲੈ ਲਾ ਹੁਣ। ਤਾਂ ਅਸੀਂ ਕਿਸੇ ਕੋਲੇ ਕੰਮ
ਤੇ
ਹੁਣ ਲਿਆਓ ਫਿਰ।
ਆ ਲਿਆ।
ਬਾਦਸ਼ਾਹ ਤਾਂ ਲੰਘ ਗਿਆ, ਹੁਣ ਤੁਹਾਡੇ ਕੋਲ ਕੀ ਮਾਊ ਰਹਿ ਗਿਆ?
ਚੱਕ ਮਰੇ ਇੱਧਰ ਮੁੰਡਾ ਪੂਰਾ ਬੜਾ ਜਾ।
ਚੱਕ ਠੇਕੇ ਲਾ ਤੇ ਬਣਿਆ।
ਉਹ ਇੱਕ ਬੜਾ ਉਹਦਾ ਬੜੇ
ਤਾਂ ਵਿੱਕੀ ਦਾ ਬਣਾ ਲਈਏ, ਤਾਂ ਵਿੱਕੀ ਦਾ ਚੱਲਦਾ।
ਉਹ ਸਾਡੇ ਤਾਂ ਇਹਦੀ ਉਮੀਦ
ਰੰਗ ਹੈਗਾ ਜੀ ਇੱਧਰ।
ਹੈਂ, ਮੇਰੇ ਕੋਲ ਰੰਗ ਨਹੀਂ ਸੀ, ਮੈਂ ਤਾਂ ਕਹਿੰਦਾ ਮੈਂ ਇੱਕ ਪੱਤਾ, ਉਹ ਮੈਂ ਤਾਂ ਪਹਿਲੇ ਕਿਹਾ
ਨਹੀਂ ਸੀਗੀ ਹੁਕਮਾ ਆ, ਪੱਤਾ ਹੀ ਵਾਲਿਆ ਮੇਰੇ ਕੋਲ ਤਾਂ ਹੁਕਮ ਦੇ
ਤੇਰੇ ਕੋਲ ਹੀ ਦੀ।
ਸੀ, ਮੈਂ ਪੱਤਾ ਹੀ ਰੰਗ ਦਾ ਹੈ।
ਹੈ।
ਤੂੰ ਆਇਆ ਦੇਖ ਵੀ ਮੈਂ ਕਿਹੜਾ ਲੈ ਗਿਆ, ਕਹਿੰਦਾ
ਭੈਣ ਨੈਲੇ ਤੋਂ ਲੈ ਕੇ ਪੱਤੇ ਆ ਯਾਰ,
ਤਾਂ ਦੱਸਦਾ ਵੀ ਰੰਗ ਦਾ
ਨਹੀਂ, ਮੈਂ ਕਿਹਾ ਉੱਥੇ ਹੀ ਆ।
ਹੋਰ ਸਾਰਾ ਰੰਗ ਮੇਰੇ ਕੋਲ ਪਿਆ।
ਮੈਂ ਕਿਹਾ ਤਿੰਨ ਚ ਹੀ ਕੱਢ ਦੇ।
ਮੈਂ ਤਾਂ ਚਿੜੀਆ ਸਮਝਿਆ, ਇੱਕ ਪੱਤਾ ਸੀ, ਮੈਂ ਕਿਹਾ ਚਿੜੀਆ ਹੋਊ।
ਨਾ ਨਾ,
ਕੋਈ ਤਾਂ ਇਹ ਕਰਤੀਆਂ।
ਅੱਛਾ
ਚਿੜੀਆ ਨਹੀਂ, ਚਿੜੀਆ ਤਾਂ ਅਸੀਂ ਕਾਟੂ ਅੱਜ।
ਕੋਈ ਨੇ ਪੱਤੇ ਲਾਉਂਦਾ ਇਹ ਤਾਂ ਆਪਾਂ ਕਿਹੜਾ
ਚਿੜੀਆ ਮੇਰੇ ਕੋਲੇ ਸੀ, ਸਾਰਾ ਸਾਰਾ ਚਿੜੀਆ ਮੇਰੇ ਕੋਲੇ ਸੀ,
ਅੱਛਾ,
ਲਾਉਂਦੇ ਪੱਤੇ।
ਮੈਂ ਚਿੜੀਆ ਤੇ ਲਾਈਆਂ ਸੀ।
ਤਾਂ ਹੀ ਤਾਂ ਮੈਂ ਤੁਹਾਨੂੰ ਕਾਟੂ ਕਰਾਏ, ਮੈਂ ਕਿਹਾ ਇਹ ਚੋਂ ਕਾਟੂ ਹੋ ਜਾਓ, ਇੱਕ ਤਾਂ ਪੱਤਾ ਹੀ ਆ, ਨਹੀਂ
ਇਹਦੇ ਕੋਲ ਤਾਂ ਹੈ ਨਹੀਂ,
ਆਹੋ ਮੈਨੂੰ ਆਇਆ ਸ਼ੱਕ ਸੀ, ਮੈਂ ਕਿਹਾ ਵੀ ਉਹ ਆ,
ਊਂ ਵੀ ਮਰਦਾ ਸੀ ਉਹ।
ਇਹਦਾ ਕੋਈ ਰੰਗ ਨਹੀਂ ਸੀਗਾ।
ਮੈਂ ਕਿਹਾ ਵੀ ਆਹ ਰੰਗ ਦਾ ਪੱਤਾ
ਚਾਰੇ ਪੱਤੇ ਆਏ ਉਹਦੇ
ਮੈਂ ਤਾਂ ਕਹਿੰਦਾ ਮੈਂ ਰੰਗ ਦਾ ਇਹੀ ਸਿੱਧਾ ਨੇ।
ਹੁਕਮ ਆਪਣੇ ਕੋਲ ਬਾਹਰ ਸੀ।
ਫਿਰ ਤੁਸੀਂ ਬੰਦੇ ਵੀ ਤਿੰਨ ਹੋ ਗਏ।
ਹੈਂ,
ਤੁਸੀਂ ਬੰਦੇ ਵੀ ਤਿੰਨ ਹੋ ਗਏ ਫਿਰ।
ਚਾਰ।
ਇਹ ਤਾਂ ਚਾਰ ਹੋ ਗਈ।
ਸੱਤ ਲਾਓ ਕੇਰਾਂ ਦਾ।
ਲੱਤ ਲਾਤੀਆਂ ਬਈ,
ਪੰਜ ਤੁਹਾਡੇ ਕੋਲ ਹੈ ਨਹੀਂ ਕਿਸੇ ਕੋਲੇ, ਪੰਜ ਸੁਣਾਈਆਂ ਫਿਰ ਇਹਨੇ ਪੰਜ ਤੁਸੀਂ ਪਹਿਲਾਂ ਦੇ।
ਤੂੰ ਲਾਉਂਦਾ ਨੀ ਮਿੱਟੀ ਕੋਈ?
ਹੈ ਨਹੀਂ ਜੀ ਪੱਤੇ ਦੋ ਬਣ ਜਾਣ।
700 ਵਜੇ ਦੀ ਬਣੀ ਜਾਣੀ ਆ।
ਚਾਰ ਦੁੱਕੀਆਂ ਦੇਤੀਆਂ ਲਾਜੇ ਕੀ।
ਅੱਗੇ ਦੀ ਫੁੱਲ ਆਏ ਜੀ ਤੁਸੀਂ, ਉਹਨੂੰ ਆ ਗਏ ਪੱਤੇ।
ਅੱਗੇ ਤਾਂ ਮੈਨੂੰ ਪਤਾ ਜੀ, ਬਸ ਚੌਂਕੜਾ ਕਿਹਾ ਜੀ ਕੋਲ।
ਤਾਂ ਸੋ ਦਾ ਹੁੰਦਾ ਜਦੋਂ
ਆਹ ਦੇਖ ਹੁਣ ਇਹਦੇ ਕੋਲੇ ਜਾਂਦਾ।
ਆਹ ਬੇਚੀ ਨਹੀਂ ਸੁਣੀ।
ਹੁਣ ਹੁਕਮ ਇਹਨਾਂ ਕੋਲੇ ਆ ਗਿਆ।
ਕਿਸੇ ਕੋਲ ਤਾਂ ਜਾਊਗਾ ਹੀ।
ਹੁਕਮ ਚ ਕਾਟੂ
ਪਾ ਦੀ ਟੂਰਨਾਮੈਂਟ ਦੀ ਵੀਡੀਓ।
ਹੁਣ ਆਪਣੇ ਨਾਲ ਦਾ।
ਕਾਹਨੂੰ।
ਆਹ ਚਲਾ ਦਈਏ।
ਹੂੰ ਹੂੰ, ਇਹ ਚਲਾ ਲਓ।
ਇਹ ਤਾਂ ਨਹੀਂ ਹੈ। ਛੱਡ ਦੇ ਕੀ ਕੀ ਆ ਛੱਡ ਦੇ।
ਉਹ ਬੇਗੀ ਨਹੀਂ ਸੁਣੀ।
ਬੇਗੀ ਜਗ੍ਹਾ ਚਾਰ ਬਾਣੀਆਂ ਸੀ, ਇੱਕ ਦਾ ਬਾਰਾਂ ਵਾਰ ਫਿਰਦਾ ਲੈ।
ਹੂੰ।
ਇੱਥੇ ਜੀ।
ਤਾਂ ਦੇਣਾ ਬਹੁਤ ਖੜਾ।
ਸੱਟਾਂ ਤਾਂ ਇੱਕ ਦੀ ਲੈਣ ਲੱਗਿਆ ਸੀ।
ਇੱਕ, ਦੋ, ਤਿੰਨ,
ਦਾ ਘੱਟ ਵਾ ਮੈਨੂੰ ਲੱਗਦਾ।
2 3।
ਇਹ ਤਾਂ ਜਿਹੜੇ ਦੋ ਕੁੱਤੇ ਗਏ, ਇਹਦਾ ਭਰ ਕੋਈ ਭਰ
ਆਹੀ ਭਰਦੇ ਰੰਗ ਦਾ ਹੈ ਨਹੀਂ।
ਰੰਗ ਹੋਵੇ ਨਾ ਹੋਵੇ ਭਰਨਾ ਪਊਗਾ।
ਆਹ ਰੰਗ।
ਆਹ ਫਿਰ ਤੇ ਪਾਣਾ।
ਟੱਕ ਟੱਕ ਟੱਕ।
ਸਿੱਟ ਵੇਗੀ ਤੇ ਹੁਣ ਤੇ ਪਾਣ ਦੀ ਤੇ।
ਇਹ ਰੰਗ ਹੈ।
ਇਹੀ ਹੈ, ਇਹੀ ਹੈ।
ਹੂੰ ਨਾ।
ਹੁਕਮ।
ਥੋੜੀ ਆ।
ਤੁਸੀਂ ਪਹਿਲਾਂ ਕਾਟ ਭਰ ਗਏ।
ਆਹ ਭਰਦੇ ਯਾਰ।
ਹੋਰ ਉਹ ਭਰ ਗਿਆ ਇੱਕ ਪੱਤਾ।
ਆਹ ਤਾਂ ਲੈ ਲੈ।
ਅਰੇ
ਜੋ ਫਿਰ
3 2 5 2 ਬਣ ਜਾਣਗੀਆਂ।
ਆਹ ਠੀਕ ਹੈ।
ਛੱਡ ਦੋ, ਛੱਡ ਦੋ, ਛੱਡ ਦੋ।
ਬਿਲਕੁਲ ਦੇਖ ਟੁੱਟ ਮਾੜੀ।
ਜ਼ਿਆਦਾ ਕਰਦੇ
ਕਰਾਇਆ ਨਹੀਂ।
ਕੋਈ ਨਹੀਂ,
ਐ ਉਹੀ ਲਈ ਜਾਊ ਇਹ ਤਾਂ।
ਉਹ ਠੀਕ ਆ ਬਸ।
ਬਸ ਇੱਕ ਆ ਹੈਗੀ ਆ।
ਉਹੀ ਲਈ ਜਾਊ।
ਬਸ ਫਿਰ ਤਾਂ ਸਾਡੀਆਂ ਬਣ ਗਈਆਂ। ਚੱਕ ਆ ਪਈਆਂ
ਆਹ ਪਈਆਂ ਜੀ।
ਟੱਕ ਛੱਕ।
ਆ ਤੇ
ਅੱਠ ਤਾਂ ਪਈਆਂ ਸੀ,
7 ਦੱਬੇ।
ਆ ਗਿਣ ਲਾ, 7 ਰੁਪਈਆਂ ਸਾਡੀਆਂ, 7 ਪਈਆਂ।
ਸੱਤ।
ਆ ਵੀ ਸਾਡੀ ਆ ਯਾਰ।
ਹਾਂ ਹਾਂ, 7
ਇਹ ਅਸੀਂ ਕਿਹੜਾ ਚੱਕਦੇ ਹਾਂ।
ਮਸਾਂ ਜੀ ਸਾਡੇ ਤਾਂ ਪੱਤੇ ਉਹ ਰਹਿ ਗਏ ਪੈਣੇ ਤਿੰਨ ਹੀ, ਮੁੜ ਕੇ ਆਈ ਨਹੀਂ ਪਤਾ।
ਤੁਸੀਂ ਵੰਡੀ ਸੀ?
ਚਾਰ ਪੱਤੇ ਸਾਡੇ ਕੋਲੇ, ਇੱਕ ਭਰ ਗਿਆ ਲੈ।
ਆਹੋ, ਇਹਨੇ ਵੰਡੀ।
ਹਾਂ, ਇਹ ਕਹਿੰਦਾ ਲੱਗਣੀ ਆ ਜਾਂਦਾ ਮੰਡੀ ਜੀ।
ਇੱਕ ਤੇ ਵੰਡੀ ਸੀ।
8 8 ਹੋ ਗਈਆਂ।
ਅੱਠ ਹੋ ਗਈ।
ਮੇਰੇ ਕੋਲ ਬੱਚੇ ਦਾ ਚਿੜੀਏ ਦੇ ਬੱਚੇ ਚਲਾਉਣ ਲੱਗੇ, ਮੈਂ ਦੋ ਪੱਤੀ ਨੇ।
ਪਤੇ ਭਜਨ ਸਾਡੇ ਕੋਲ ਵੀ ਹੈ ਨਹੀਂ ਸੀ ਕੋਈ ਵਾਲੇ।
ਕੋਈ ਨਹੀਂ, ਸਭ ਬਣਿਆ, ਸੱਤਾਂ ਬਣਿਆ ਜਾਂਦਾ।
ਹਾਂ, ਆਪੇ ਫਿਰ ਪਾਸੇ ਆਸੇ ਤੋਂ ਬਣ ਜਾਂਦੇ।
ਸੱਤ ਤਾਂ ਬਣ ਜਾਂਦੀਆਂ ਨੇ।
ਅੱਠ
8 ਲਾ ਦੋ,
7 ਆ ਬਈ।
ਨਹੀਂ ਬਣੇ, ਸੱਤਾਂ ਵਾਧੇ ਵਾਲੀ ਜਾਂਦਾ ਜਿਹੜਾ
8 ਲਾ ਦੋ, 8 ਲਾ
ਹੈਂ,
ਫਿਰ ਬਣੇ।
ਦੋ, 8 ਲਾ ਦੋ,
8 ਲਾ ਲਈਏ। ਚਲ 8 ਲਾ ਦਿੰਦੇ ਉਹ 8
ਕਿੰਨੀਆਂ?
8 ਲਾ ਦੀਆਂ ਜੀ।
ਦੇਖੀ ਜੀ।
ਸਿੱਧੀਆਂ
ਅੱਠ ਲਾ ਦਿਆ।
ਹੂੰ ਦੇਖੀ ਜੋ ਫਿਰ ਨਾ ਲਾਉਣਾ ਇਹਦਾ।
ਉਹ ਬਾ ਘਟਿਆ ਹੁੰਦਾ ਬਈ ਪਾ ਗਿਆ ਥੋੜਾ ਜਿਹਾ।
ਹੋਰ
ਇਹ ਬੁੜਾ ਲੱਭ ਗਿਆ।
ਕਹਿ ਆ ਗਏ ਬੱਚੇ।
ਪੂਰੇ ਆ ਗਏ ਮੈਂ ਤਾਂ
ਆ ਹੀ ਬਕਾਇਆ।
ਪੂਰੇ ਆ ਗਈ 4।
ਤੂੰ ਤਾਂ ਹੁਣ ਗੱਭਰੂ ਆ ਭਾਈ, ਅਸੀਂ ਤਾਂ ਬੁੜੇ ਆ। ਇਹ ਤਾਂ ਜਵਾਨ ਹੈ ਮੁੰਡਾ।
ਦੋ ਗਨ ਪੱਕੀ ਨਹੀਂ ਤੇ ਚੱਲਦੇ ਆਪਾਂ।
ਪੱਤੇ ਹੁਣ ਅਸੀਂ ਆਪ ਲਈਏ, ਇਹਨੂੰ ਦਈਏ।
ਬਣ ਗਈਆਂ ਤਾਂ।
ਕੋਈ ਪਤਾ ਨਹੀਂ ਪੱਕੀ।
ਜਾਊਗਾ ਪਾਣੀ ਤਾਂ। ਹੂੰ ਹੂੰ
ਆ ਗੱਲ ਦੋ ਇੱਕ ਪੱਤਾ।
ਰੰਗ ਇਹੀ ਹੈ।
ਹੂੰ
ਰੰਗ
ਇਹੀ ਹੈ।
ਇਹੀ ਹੈ।
ਮੇਰੇ ਕੋਲ ਰੰਗ ਹੀ ਨਹੀਂ।
ਬੜਾ
ਇਹ ਵੀ ਬਣ ਗਈਆਂ।
ਹੂੰ ਹੁਣ ਆਪਾਂ
ਉਹ ਵੀ ਬਣ ਗਿਆ ਸੱਤ।
ਅੱਠ ਹੀ ਰਹਿਣ ਦਾ ਆ ਜੱਟ ਤੋਂ।
ਆ ਨਾ ਛੱਡ ਦੀ ਦੇਖ ਇਹਨੂੰ ਵੀ ਬਣਨੀ।
ਹਾਂ,
ਛੱਡਤੀ।
ਉਹ ਵੀ ਦਾ
ਬਦਰੰਗੀ ਆ ਤੂੰ ਵੀ ਫੇਰ ਤਾਂ ਸਾਰਾ ਰੰਗ ਹੀ ਇਹਨਾਂ ਕੋਲੇ ਆ।
ਹੂੰ ਇਹ ਜੀ ਡਰ ਸੀ ਬਣ ਇਹੀ ਗਿਆ।
ਮਰ ਗਿਆ।
ਇਹ ਦੋ ਪੱਤਾਂ ਦਾ ਪਤਾ ਫਿਰ ਚੱਲ ਇਹੀ ਘਾਸ ਫਿਰ।
ਪਤਾ ਫਿਰ ਚਿੱਟਣੀ ਪੈਣੀ। ਲੈ ਆ ਵੀ ਮਰ ਗਿਆ ਦੱਸ।
ਆ ਵੀ ਮਰ ਗਿਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਡਰਨਾ।
ਇਹ ਤਾਂ ਫਿਰ ਹੁਣ ਚੱਲੀ ਜਾਣਾ ਮੇਰੇ ਜੁਗਾੜ ਫਿਰ।
ਕੋਈ ਨਾ ਕੋਈ ਨਾ, ਘਬਰਾ ਨਾ, ਮੈਂ ਹੈਗਾ।
ਡਰਦਾ ਕਿਹੜੀ ਗੱਲੋਂ ਆਇਆ?
ਕਰਤਾ ਗਲਾ।
ਬਸ ਤੇ ਕਹਿੰਦੀ ਲੈ ਸੌ ਲੈ ਗਿਆ।
ਆ ਲਾ
ਬਾਦਸ਼ਾਹ ਭਰ ਕੇ ਗਿਆ ਸੀਗਾ ਜੀ ਉਹ।
ਪਤਾ ਮੈਨੂੰ ਪਾਸ ਫਿਰ ਮੈਂ ਕੀ ਸਿੱਟਾ ਹੋਰ ਵੀ
ਪਤਾ ਨਹੀਂ ਲੱਗਦਾ ਇਹਨਾਂ ਨੂੰ,
ਪਾਣ ਪਾਣ ਤੁਹਾਨੂੰ ਥਾਪ ਦੇ ਕੇ ਗਿਆ ਜੀ ਮੈਂ,
ਸਾਰੇ ਇਹਦੇ ਕੋਲ ਜਾਂਦੇ ਪਾਂ ਤੋਂ ਨੂੰ ਤੇ
ਉਹ ਪਤਾ ਨਹੀਂ ਲੱਗਦਾ।
ਹੋਰ ਪਤਾ ਹੀ ਨਹੀਂ ਲੱਗਦਾ ਜੀ।
ਉਹ ਨਹੀਂ ਪਤਾ ਲੱਗਦਾ।
ਸਰਾਂ ਬਣੀਆਂ ਬਣਾਈਆਂ ਤੜਵਾ ਦਿੰਦੇ।
ਚੱਕ
ਲੈ
ਚੱਕ।
ਖਾਦੀ ਹੈ, ਪਤਾ ਨਹੀਂ ਲੱਗਦਾ ਇਹਨਾਂ ਨੂੰ।
ਆ ਛੱਟਦਾ ਮੇਰੀ ਪੱਕੀ।
ਲੈ ਪਾਣ ਦੀ ਲੁਕੀ ਆ, ਪਾਣ ਦੀ ਲੁਕੀ ਸਾਡੀ ਕਿੱਥੋਂ ਬਣਦੀ ਹੈ?
ਚੱਲ ਵੀ ਕਾਟ ਆ।
ਕਾਟ ਕਰ।
ਕਰਦਾ ਮੈਨੂੰ ਪਤਾ ਉਹ ਪਾਣ ਦਾ ਬਾਦਸ਼ਾਹ ਸਿੱਟ ਗਿਆ ਸੀ ਉਹ ਤਾਂ।
ਉਹ ਵੱਡਾ ਹੀ ਲੱਗ ਜਾਂਦਾ ਹੈ ਨਹੀਂ ਪਤਾ ਕੱਸਦਾ
ਚੱਕ ਚੱਕ ਚੱਕ। ਆ ਕੁੱਟਦੇ ਆਪਾਂ।
ਉਹਦਾ ਵੱਡਾ ਹੈ ਨਹੀਂ, ਉਦੋਂ ਵੱਡਾ ਪੱਤਾ ਨਹੀਂ ਬੇਲਾ ਸੀਗਾ,
ਇਹ ਪਾਣ ਚੋਂ ਕਰਦਾ, ਇਹ ਸਰੀਰ ਚੋਂ ਕਰਦਾ।
ਨਾ ਨਾ, ਅਰੇ ਦੂਜੀ ਵਾਰ ਦਿੱਤਾ।
ਰੰਗ ਦਾ ਇਹਨਾਂ ਕੋਲ, ਆਪਣੇ ਕੋਲ ਤਾਂ ਰੰਗ ਹੀ ਨਹੀਂ, ਮੇਰੇ ਕੋਲ ਤਾਂ ਹੈ ਹੀ ਨਹੀਂ।
ਉਦੋਂ ਵੱਡਾ ਪਤਾ ਨਹੀਂ ਲਾਊਗਾ ਜਾਂਦਾ ਹੈ।
ਉਹ ਭੰਗੋ ਜੀ ਲਾਰਾ ਐਵੇਂ ਤਰਛਾਈ ਜਾਂਦਾ।
ਆ ਲਾ ਲਾ ਇੱਕ ਵਾਰੀ ਜਿਹੜੀ ਲੱਗਣੀ ਆ ਬਸ।
ਸਿੱਟੋ ਜੀ ਇਹ।
ਲੈ ਓਏ
ਗਲਤ ਕਰ ਗਿਆ ਸਿਸਟਮ।
ਪਤਾ
ਉਹ ਲੱਗੀ।
3 6 2।
ਆ ਬਾਹਰ ਫਿਰਦਾ ਹਜੇ।
ਹਾਂ, ਇਹ ਬਾਹਰ ਆ ਜੇ,
ਕਹਿੰਦਾ ਨਹੀਂ, ਇਹਦਾ ਉੱਥੇ ਇੱਥੇ ਫਿਰਦਾ ਹੈ।
ਤੱਕ ਘਰ ਲੈਣੀ ਕੋਈ ਲੈ ਲੈ
ਬਾਹਰ ਆ ਜੇ।
2 4 6 ਹੋ ਗਿਆ ਨਾ।
ਉਹ ਕਿੱਥੇ ਭਾਲਦਾ
ਆ ਗਿਆ ਬਾਹਰ।
ਪਤਾ ਕਿ ਸਾਰਾ ਨੇ ਚੰਗਾ ਭਲਾ ਪਤਾ ਵੀ ਇਹਨਾਂ ਨਾ ਫਿਰ ਤਾਂ ਇਹਦਾ ਛੱਡਣਾ ਜਾਂ ਪੱਕੀ ਉਹਦਾ ਲਾਗਾ ਕੋ ਉਹਨਾਂ ਤੇਰੇ ਕੋਲ
ਹੋਰ
ਟੁੱਟ ਗਈਆਂ,
ਰਹੀ ਹੈ।
ਆ ਵੀ ਸਿੱਟੋ ਜੀ।
ਟੁੱਟ ਗਈਆਂ।
ਆਪ ਹੀ ਤੜਾ ਲਈ।
ਉਹ ਫਿਰ ਹੈ ਨਹੀਂ, ਫਿਰ ਆਪਣੇ ਕੋਲ ਹੈ ਨਹੀਂ ਸੀ ਕੋਈ ਰੰਗ।
ਉਹ ਰੰਗ ਕਢਾ ਗਿਆ ਨਾ ਵਿੱਕੀ, ਚੱਲ ਕੇ ਪੱਤਾ।
ਹੋਰ ਹੋਰ ਚੱਲ ਕੇ।
ਹਾਂ, ਮਹਾ ਦੁੰਨੇ ਦਾ ਨਿਕਲਣਗੇ, ਉਹਦੇ ਕੋਲੇ ਤਾਂ ਹੈ ਹੀ ਨਹੀਂ ਮਹਾ।
ਉਹਨੂੰ ਪਤਾ ਸੀ ਵੀ ਪੱਤਾ ਇੱਕ ਇੱਕ ਰਹਿ ਗਿਆ ਇਹਨਾਂ ਕੋਲੇ।
ਹਾਂ,
ਹੋਰ
ਮੇਰੇ ਕੋਲ ਤਾਂ ਹੈ ਹੀ ਨਹੀਂ ਪੱਤਾ,
ਮੇਰੇ ਗਿਣੇ ਵੇ ਸੀਗੇ ਪੱਤੇ ਸਾਰੇ, ਮਾਂ ਦੋ ਪੱਤੇ ਰਹਿ ਗਏ।
ਤਿੰਨ ਪੱਤੇ ਸੀ ਮੇਰੇ ਕੋਲੇ ਵਧੀਆ।
ਮਾਂ ਜੇ ਤਾਂ ਇੱਧਰ ਹੋਏ ਫਿਰ ਤਾਂ ਜੀ ਮਾਂ ਟੁੱਟਦੀਆਂ, ਜੇ ਮਾਂ ਦੋਨਾਂ ਕੋਲੇ ਹੋਏ ਫਿਰ ਟੁੱਟ ਜਾਣਗੀਆਂ, ਉਹੀ ਗੱਲ।
ਆ ਦੈਲਾ ਸੀ ਬਾਸੇ ਵਾਸਤੇ ਦੈਲਾ ਤਾਂ ਸਿੱਟਿਆ ਸੀਗਾ ਅਸੀਂ।
ਬਰਾਬਰ ਤੇ ਹੈਗੀ ਜੀ। ਚਾਰ ਪੱਤੇ ਸੀਗੇ।
ਓਏ ਉਹਨੂੰ ਢੈਲੇ ਤੇ ਕਹਿ ਨਾ ਲਾ,
ਮੇਰੇ ਕੋਲ ਤਾਂ ਹੈ ਹੀ ਨਹੀਂ।
ਨਾ ਨਾ ਕੱਢੋ ਜੀ।
ਮੈਂ ਤਾਂ ਪਹਿਲਾਂ ਹੀ ਕਰਦੂ ਸੀਗਾ, ਮੇਰੇ ਕੋਲ ਤਾਂ
ਤੇਰਾ ਪੱਤਾ ਘਟਦਾ।
ਹਾਂ,
ਪਹਿਲਾਂ ਹੈ ਹੀ ਨਹੀਂ ਪੱਤਾ।
ਉਹਨੇ ਪਤੰਦਰ ਨੇ ਅੱਠਾ ਮਾਰਿਆ ਸਾਹਬ ਤੇ ਕਿਤੇ ਸਿੱਟੀ ਜਾਂਦਾ ਵੀ ਪਾਨ ਤੇ ਬੈਰੀ ਆ ਮੇਰੀ ਆ।
ਅੱਖ ਨਾ
ਤੈਨੂੰ ਲਾਉਣਾ ਪੈਂਦਾ। ਇੱਕ ਵਾਰੀ ਛੱਡਦਾ, ਦੂਜੀ ਵਾਰ ਫੇਰ ਨੌਕਾ ਛੱਟਣਾ ਹੀ ਪਾਉਂਦਾ।
ਉਹਦਾ ਇਹ ਦਿੱਤੀ ਆ
ਫੇਰ ਇੱਕ ਪੱਤਾ ਤਾਂ ਲਾਉਣਾ ਹੀ ਲਾਉਣਾ ਪੈਂਦਾ।
ਉਹ ਕਿਉਂ ਚਾਂਗਾ ਮਾਰੀ ਜਾਂਦਾ ਕੰਜਰ ਜਿਹਾ
ਇੱਕ ਬਾਅਦ ਜਾਂਦਾ ਸਾਡਾ। ਉਹ ਦੇਖ ਲਈ ਨਾ।
ਨਾਲ
ਸੱਤ ਰਾਤੀਆਂ ਨਹੀਂ ਲਾਉਂਦਾ ਕੋਈ।
8 ਨੇ, 8 ਨੇ।
ਉਹ ਲਈ ਬੈਠਾ ਹੈ।
ਬੰਦਾ ਪੱਤਾ ਹੀ ਨਹੀਂ ਦਿੰਦਾ ਇਹ।
ਕੰਜਰ ਦੇ 13 ਪੱਤੇ ਨੇ, ਦੂਜਾ ਕਹਿੰਦਾ ਪੱਤੇ ਨਹੀਂ ਦਿੰਦਾ।
ਤੇ ਕਮ ਸੇ ਕਮ ਰੱਖ ਲਾ ਪੱਤੇ ਨਹੀਂ ਹੁੰਦਾ ਸਭ ਕੁਝ ਦਿੱਤੇ, 13 ਪੱਤੇ ਦਿੱਤੇ ਨੇ
ਆਈ ਨੂੰ ਘੁੱਟ
ਇਹ ਤਾਂ ਕੁੱਤੇ ਗਈ, ਸਾਡਾ ਵੀ ਮਰ ਗਈ ਫਿਰ ਤਾਂ।
ਹੈ ਆਗੇ ਹਵਾ ਵੀ ਲਈ ਜਾਂਦੇ, ਇਹਦੇ ਕੋਲ ਹੋਣਗੇ, ਹੋਰ ਕੋਲ ਹੋਣਗੇ।
ਉਹ ਦੇਖੀ
ਆ ਚਲਾ ਦੋ।
ਸਰਾਂ ਬਥੇਰੀਆਂ।
ਸਮਾਂ ਹੋ ਗਿਆ।
ਨਹੀਂ ਚਾਹੀਦੀਆਂ ਹੋਰ ਆਪਾਂ ਕਰਨਾ।
ਚੱਕ
ਸਾਨੂੰ ਵੀ ਮੇਰੇ ਕੋਲ ਤਾਂ ਕੋਈ ਚੀਜ਼
ਆ ਲੈ ਲੈ ਦੋ।
ਹਾਂ, ਹੁਣ ਹੱਥ ਪਾਈ ਆ ਫਿਰ ਤੇ ਆਉਣੀ ਨਹੀਂ ਇਹ।
ਇੱਧਰ ਨਾਲ ਹੀ ਤਾਂ ਗਈ ਹੋਈ।
ਲੈ ਲਾ।
ਉਨੀ ਲੈ ਚੱਕਰ ਹੁਣ।
ਠੀਕ ਹੈ।
ਸੈੱਟ ਹੋ
ਚੱਕੂਗਾ, ਉਹਨੇ ਪੱਤੇ ਵੀ ਕਢਾਉਣੇ ਆ।
ਫਿਰ ਆਪਣੀ ਚੁੱਕੀ ਚੁੱਕੀ।
ਜਾਏਗਾ ਕਿੱਥੇ?
ਜਾਣਾ ਕਿਸੇ ਨੇ।
ਮੈਨੂੰ ਕੀ ਲੋੜ ਹੈ?
ਠੀਕ ਹੈ, ਛੱਡ ਦਾਂਗੇ।
ਹੁਣ ਆਪਣੀਆਂ ਨੇ।
ਆਪਣੀਆਂ ਹਰੇ ਕਿੱਥੇ ਨੇ?
ਮੈਂ ਤਾਂ ਦੇਖ ਲਵਾ। ਆਹੀ ਭਾਵੇਂ ਦਿੱਤੀ। ਅੱਛਾ।
ਆ ਵੀ ਭਰ ਦੇ।
ਭਾਵੇਂ
ਲੰਗ ਜਿਹੜੀ ਹੈ।
ਚੜੀਏ।
ਉੱਤੇ ਕੋਲ ਤਾਂ ਹੈ ਹੀ ਨਹੀਂ, ਮੱਥਾ ਮਾਰਨਾ।
ਆ ਬੇਟਾ।
ਆਹੀ ਭਰ, ਹਾਂ, ਇਹਦੇ ਕੋਲ ਸੀ।
ਇਹਦੇ ਕੋਲ ਆਹੀ ਇੱਕ। ਫਿਰ ਹਾਂ।
ਉਹਨਾਂ ਕੋਲ ਵੀ ਅੰਗੀ ਹੈ ਨਹੀਂ ਬੰਦਾ ਕੋਲ।
ਆ ਚੁੱਤਾ ਵੱਢ ਗਿਆ ਟੱਪ ਨਾਲ ਦੇ ਜੀ।
ਆ ਤਾਂ ਲੈ ਆ ਸੱਟ।
ਆ ਵੀ ਆ ਗਈ।
ਬਣ ਗਈਆਂ।
ਆ ਚੱਕ।
ਆ ਲਈਆਂ ਬਣ ਗਿਆ,
ਮੌਕੇ ਦਾ ਜੇ ਬਣ ਗਿਆ।
ਛੇ ਬਣ ਗਿਆ।
7 ਰਹਿ ਗਈ।
ਅੱਠ ਹੋ ਗਈਆਂ।
8 ਤੇ ਆ ਗਈ।
ਹਾਂ, ਮਸਾਂ ਹੀ ਬਣ ਗਿਆ।
ਅੱਠ ਪਹਿਲਾਂ ਦੀ।
ਮੇਰੇ ਕੋਲ ਤਾਂ ਬੱਚੇ ਜਿਹੜਾ ਇੱਕ ਬੇਗੀ ਤੇ ਇੱਕ ਚੌਕੀ ਸੀ।
ਮਸਾ
ਇੱਕ ਚੋਂ ਕੱਟ ਹੋ ਗਿਆ ਸਾਡੇ ਕੋਲ ਤਾਂ ਭਾਵੇਂ ਬੇਗੀ ਵਾਸਤੇ
ਆ ਜਾ ਤੂੰ ਬੈਠਣਾ, ਆ ਜਾ
ਬਹਿ
ਸਾਰੇ ਹੋਈ।
ਆ ਜਾ ਆ ਜਾ ਆ ਜਾ ਆ ਜਾ ਲਾਲਾ ਬੰਦ।
ਜਾ, ਬਹਿ ਜਾ, ਬਹਿ ਜਾ।
ਫੜਾਓ ਜੀ ਅਮਰਜੀਤ ਨੂੰ।
ਬੇਗੀ ਵਾਸਤੇ ਸਾਡੇ ਉਹੀ ਗਏ।
ਹਾਂ ਹੈ,
ਇੱਧਰ ਫੜਾਓ ਜੀ।
ਆ ਜਾ ਕਰਾਂ।
ਆਟੇ ਕੰਦੇ ਨੇ ਪਰ
ਤਾਂ ਹੀ ਆ ਗਈ।
ਦਾ
ਨਹੀਂ।
ਪ੍ਰੋ ਪਲੇਅਰ ਆ ਗਏ, ਪ੍ਰੋ ਪਲੇਅਰ।
ਉਧਰ ਚੱਕੀ ਵੱਢ।
ਆਟੇ ਬੰਦ।
ਇਹ ਤਾਂ ਤੁਹਾਡੀ ਆ, ਹੋਰ ਹੁਣ ਇਹਨਾਂ ਨੇ ਵੰਡਣੀ ਆ।
ਇਹ ਕਿ ਵੱਢਣਗੇ
ਬੰਦਾ ਤੁਸੀਂ ਆ ਸਾਡੇ ਬੰਦ
ਵਾਰੀ ਆ ਇਹਦੀ।
ਹੁਣ, ਵੱਢਣੀ ਪਊ ਇੱਥੇ ਨਵਾਂ ਬੰਦਾ ਪਊਗਾ ਜਿਹੜਾ।
ਨਾ ਜੀ, ਸਾਡੇ ਬੰਦ ਤੁਸੀਂ ਬੰਦੀਏ।
ਨਵਾਂ ਬੰਦਾ ਵੰਡਦਾ
ਲੈ ਬੰਦ।
ਇਹ ਬਦਲ ਗਿਆ।
ਦੇਖੀ ਬੰਦ।
ਗੋਲਾ ਵੀ ਕਰ ਲਾ ਜਰਾ, ਐਂ ਕਰਦਾ।
ਕਰਦਾ।
ਲੈ ਬੰਦ।
ਬਾਈ, ਤੂੰ ਹੀ ਵੰਡੇਗਾ, ਨਵਾਂ ਬੰਦਾ ਵੰਡਦਾ।
ਅੱਛਾ ਜੀ, ਇਹ ਰੂਲ ਕਰਤਾ।
ਇਹ ਪਹਿਲਾਂ ਹੀ ਹੈ।
ਰੂਲ ਹੀ ਹੈ, ਪਹਿਲੇ ਦਿਨੋਂ ਹੀ ਹੈ।
ਅੱਛਾ।
ਇਹ ਜਿੱਥੇ ਜਿੱਦੇ ਬੈਠਣ ਲੱਗੇ, ਖੇਡਣ ਲੱਗੇ, ਉੱਥੇ ਹੀ ਹੈ। ਇੱਕ ਤਾਂ ਦੂਰ ਨਹੀਂ ਪਾਉਣ, ਇਹਦੇ 'ਚ ਇਹ ਗੱਲ ਹੈ।
ਹੂੰ, ਦੂਨ
ਹਾਂ, ਦੂਣ ਤਾਂ ਹੈ,
ਉਹਦੇ ਦੀ ਹੈ।
ਨਾਲ ਵਾਲੀ ਛੇਤੀ ਚੜ, ਦੂਨ ਨਾਲ ਵਾਲੀ ਛੇਤੀ ਚੜਦੀ ਆ।
ਹੋਰ
ਦੋਨਾਂ ਤਾਂ ਚਾਰ ਬਾਜੀਆਂ ਚ ਸਰੇ ਲੱਗ ਜਾਂਦੇ ਭਾਵੇਂ।
ਹੂੰ।
ਹੱਥ ਨਹੀਂ ਕੰਮ ਕਰਦਾ, ਗੋਠਾ ਦੁਖੀ ਜਾਂਦਾ।
ਅਸਲਾ ਵੱਢਣੇ ਪੈਣਗੇ ਫਿਰ ਤਾਂ।
ਮੁੱਠੇ ਨੂੰ ਥੁੱਕ ਥੱਕ ਜਾ ਲਾ ਲਾ।
ਉਹਦਾ ਆ ਗਿਆ ਤਾਂ ਹੀ ਤੁਹਾਡਾ ਦਈਆਂ ਪੱਕੀਆਂ ਪਈਆਂ।
ਹਾਂ, ਚੱਕ ਓਏ।
ਉਰੇ ਛੱਡਦਾ ਤਾਂ ਲੰਮੀ ਜੀ ਬਾਨਾ।
ਉਹ ਮੈਂ ਤਾਂ ਇੱਥੇ ਕਈ ਲੱਗਦੇ।
ਮੈਂ ਦੱਸਾਂ ਦੇਖ ਕੇ।
ਤੂੰ ਕੀ ਦੱਸੇਗਾ?
ਦੇਸੀ ਘਿਓ ਮਾਸ ਮੂਸ ਕਰਿਆ ਕਰ ਦੇਸੀ ਘਿਓ ਦੀ
ਹੂੰ।
ਉਹ
ਹੈ ਓਏ।
ਉਹ ਤੇਲ ਤੂਲ
ਲਾਤੀਆਂ ਅੱਠ ਉਧਰ।
ਅੱਠ ਹੀ ਲਾਤੀਆਂ।
ਲਾਇਆ ਕਰ ਇਹਨਾਂ ਨੂੰ।
ਚੌਕੀਆਂ ਆਈਆਂ ਸਾਡੇ ਕੋਲ ਤਾਂ।
ਅੱਠ ਹੀ ਲਾਤੀਆਂ। ਅੱਠ ਲਾਈਆਂ ਨੇ ਪੰਜ।
ਚੱਕ।
ਆਹ ਦੇਖ ਕੇ ਖਾਈ ਜਾਂਦਾ, ਦੇਖੋ।
Energy drink.
ਉਹਦਾ ਇਹਦੀ ਮਰਜ਼ੀ ਆ ਘਿਓ ਖਾਣ ਦੀ।
ਦੇਖ ਲੈ, ਖਾਈ ਜਾਂਦਾ, ਖਾਈ ਜਾਂਦਾ।
ਮੈਂ ਇੱਥਾਂ ਵੀ ਉਹਦੇ ਕੋਲ ਲੱਸੀ ਪੀਂਦਾ, ਘਿਓ ਕੱਲਾ ਕੌਣ ਖਾਂਦਾ ਗਾ।
ਲੱਸੀ ਮਿਲ ਜੂਗਾ, ਘਿਓ ਤਾਂ ਨਹੀਂ ਮਿਲਦਾ ਹੈ।
ਹੋਰ ਵੱਡਾ ਨਾ ਉਹ ਵਿੱਚ ਮੈਂ ਆਇਆ ਆਪੀ ਵੱਡੀ ਹੂ।
ਲੱਸੀ ਵੀ ਮਿਲਦੀ ਹੈ, ਘਿਓ ਨਹੀਂ ਮਿਲਦਾ ਹੈ।
ਆਹ ਚੱਕ ਲਾ ਪੱਤਾ ਇੱਕ।
ਓਏ
ਇਹਦੇ ਆ, ਇਹਦੇ ਆ,
ਇਹਦਾ ਉਹਦਾ
ਸਾਡੇ ਉਹਦਾ ਚੋਕਾ
ਇਹਦੇ ਆ, ਇਹਦੇ ਆ, ਇਹਦੇ ਹੀ ਆ।
ਉਹਦਾ
ਆ ਗਏ ਤੁਹਾਡੇ ਪੂਰੇ?
ਆ ਆਉਣੇ ਆ ਹਜੇ ਤਾਂ।
ਅੱਛਾ
ਉਹਨੇ
ਉਹਦਾ ਪੱਤਾ ਇਹ।
ਅੱਛਾ।
ਕੋਈ ਉਹਦਾ ਪੱਤੇ
ਮੈਂ ਕਹਿੰਦਾ ਰੰਗ
ਉਹ
ਪੰਜ ਪੱਤੇ
ਮੈਂ ਪਤਾ ਨਹੀਂ ਜਰਦੇ ਜੇ
ਬਾਦਸ਼ਾਹ ਜਿਹਾ ਦੇਖ ਕੇ ਮਹਾਂ ਕੀ ਆ ਉਹਦਾ ਨਾ ਹੋਣਾ।
ਨਹੀਂ ਨਹੀਂ ਨਹੀਂ, ਬਹੁਤ ਅੱਛੇ ਪੁੱਛੇ ਤੱਕ ਪੱਤਾ ਹੀ ਉਹਦਾ।
ਚ ਦੱਬ ਗਿਆ ਹੋਊ, ਐ ਨਹੀਂ ਪਤਾ। ਮੈਂ ਤਾਂ ਜਰਦੇ ਚ ਉਲਝ ਗਿਆ।
ਤੇ ਮੈਂ ਤਾਂ ਕਿਉਂ ਸੀ
ਹੋਰ ਯਾਰ,
ਜਾਂ ਤਾਂ ਇਹ ਮਲ ਕੇ ਲਿਆ ਕਰੋ ਨਾ ਕਰੋ, ਜਾਂ ਕਿ ਖਰਾਬ ਹੋ ਜਾਂਦਾ।
ਸੁੱਕ ਜਾਂਦਾ।
ਅੱਛਾ, ਸੁੱਕਣ ਦੋ ਵੀ ਨਾ, ਲਾਈ ਤੁਰੇ ਜਾਓ ਭੈਣ ਜੇ ਲੰਦ ਲਵੇ ਕੀ ਹੁੰਦਾ, ਸੁੱਕਣੀ ਨਾ ਦਿਓ।
ਲੈ ਸੱਚੋ ਰੰਗ ਮੇਰੇ ਕੋਲ ਤਾਂ ਹੈ ਨਹੀਂ ਰੰਗ।
ਹੋਰ ਯਾਰ,
ਜਰਦਾ ਦਾ ਕੀ ਸੁੱਕ ਜੇ।
ਰੰਗ ਦਾ ਇਹਦਾ ਕਿਸੇ ਕੋਲ
ਆ ਲਓ, ਸਾਰਾ ਤੇਰੇ ਕੋਲੇ ਆ।
ਇੱਥੇ ਲਾਉਣ ਵਾਲੇ ਕਿੰਨੇ ਆ?
ਇੱਕੋ ਹੀ ਰੰਗ ਇਕੱਠਾ ਹੋ ਗਿਆ ਮੇਰੇ ਕੋਲ।
ਵਧੀਆ ਸਮਾਂ ਮੌਨ ਨਾਲ ਸਿੱਟੀ ਜਾਏਗਾ ਪੱਤਾ, ਸੋਚਣ ਦੀ ਲੋੜ ਨਹੀਂ।
ਬਣ ਗਏ ਫਿਰ ਇਹਨਾਂ ਮੇਰੇ ਕੋਲ ਹੈ ਨਹੀਂ।
ਬਸ ਫਿਰ ਤਾਂ ਛੱਡ ਦਿਓ ਫਿਰ, ਕਿਉਂ ਆਉਣਾ।
ਖੇਲੋ ਫਿਰ, ਫਿਰ ਖੇਡਣ ਦੀ ਲੋੜ ਲੱਗੀ, ਖੇਲੋ ਯਾਰ। ਉਹਦਾ ਕਾ ਬਣ ਗਿਆ, ਤੂੰ ਹੀ ਨਹੀਂ ਮੰਨਦਾ ਕੱਲਾ।
ਭਾਈ ਰੰਗ ਨਹੀਂ ਨਿਕਲਿਆ, ਲੈਣ ਦੇਣਾ ਨਹੀਂ, ਪਹਿਲਾਂ ਹੀ ਬਣ ਗਈਆਂ।
ਉਹ ਦੇਖ ਲੈਂਦਾ ਅਗਲਾ ਵੀ ਮੇਰੇ ਕੋਲ ਇਹੋ ਜਿਹੇ ਪੱਤੀ ਆ।
ਮੈਂ ਛੱਡ ਲਊਗਾ ਉਹ।
ਆਹ ਨਾ ਇਹ
ਖਰਚੇ।
ਲੈ ਆਹ ਤੁਹਾਡੀ ਆ,
ਰੰਗ ਇੱਥੇ ਆਹ ਸਿੱਟ
ਲੈ ਇਹ ਵੀ ਤੁਹਾਡੀ ਆ।
ਦੋ ਦਸਰਾ ਦੇ ਜੀਏ।
ਲੈ ਆਹ ਸਾਰਾ ਲਈ ਜਾਂਦਾ ਹੈ।
ਹੋਰ
ਉਹ ਤੇਰਾ ਭਗਾ ਕੇ ਮਾਰ ਪੱਤਾ
ਉਹ ਅੱਛਾ ਇਹਦੇ ਕੋਲੇ
ਆ ਲੈ, ਆਪਾਂ ਸਾਰੇ ਪੱਤੇ ਖੜਿਆ ਦੇਂਗੇ।
ਸਾਰੇ ਹੱਕ ਹੈ।
ਸਾਰੇ ਕਟਿਆ ਲਾ।
ਚੱਕ ਓਏ, ਭੈਣਾ ਸ਼ਰਮ ਹੀ ਚੱਕਦਾ ਨਾ।
ਉਹ ਬੈਠੇ ਬਣਾ ਦੂਰ ਆ।
ਅੱਠ ਲਾਤੀਆਂ
ਚਿੱਟਾ ਰੰਗ।
ਇੱਕ ਹੈ।
ਇੱਥੇ ਰੰਗ
ਪਾਣੀ ਚੱਕਾ ਵਾਲਾ ਆਇਆ।
ਹੁਕਮ ਤੇ ਚੱਲਣਾ ਜੀ। ਹੋਰ ਫਿਰ ਹੀ ਪੁੱਛਿਆ ਸੀਗਾ, ਲਾਉਣਾ ਪਊਗਾ, ਇਕੱਲਾ ਹੀ ਸੀਗਾ।
ਅੱਛਾ, ਠੀਕ ਹੈ।
ਇਹ ਵੀ ਇਹ
ਤੁਹਾਡੀ ਹੈ।
ਹੋਰ ਉਹ ਚੱਲਿਆ ਨਹੀਂ, ਉਹਨੂੰ ਐਂ ਸੀਗਾ ਵੀ ਹਾਂ
ਦੋ ਲਵਾਉਂਦੇ ਨੇ ਅੱਠ ਉਹਦੀਆਂ,
ਉਹ ਮੈਂ ਕਿਹਾ ਰੰਗੀ ਹੈ, ਮੈਂ ਤਾਂ ਹੀ ਚੱਲਿਆ।
ਇੱਕ ਬਣ ਗਈ।
ਲਵਾਉਂਦੇ ਨੇ ਤੇਰੀਆਂ ਅੱਠ, ਕੋਈ ਨਹੀਂ, ਇੱਕੋ ਹੀ ਰਹੂਗੀ।
ਮੇਰੇ ਹਿਸਾਬ ਨਾਲ ਇੱਕੋ ਹੀ ਰਹੂ, ਇੱਕੋ ਹੀ ਰਹੂ ਮਸਾਂ।
ਲੈ ਇੱਕੋ ਹੀ ਰਹੂਗੀ।
ਹੂੰ।
ਆਹ ਸਿੱਟ ਫੇਰ
2, 3, 4, 5, 6, 7।
ਚੱਕ ਵੀ ਤਾਂ ਮੇਰੀ ਹੈ,
ਅੱਛਾ ਜੀ, ਗਿਣੀ ਜੀ ਤਾਂ ਬਾਵਾ ਜਾਂਦਾ ਫਿਰ।
ਇਹਦਾ ਤੇਰੀ ਧੱਕਾ ਲਾ ਲਿਆ।
ਸੱਤ ਗਿਣ ਲੀਆਂ ਤੇ।
ਆ ਤਾਂ ਹਾਂ, ਹੈਗਾ ਉਹਦੇ ਕੋਲੇ ਫਿਰ।
ਰੰਗ ਹੀ ਰਹਿ ਗਿਆ, ਰੰਗ ਹੀ ਰਹਿ ਗਿਆ।
ਉਹਨਾਂ ਕੋਲ ਹੀ ਹੈ।
ਰੰਗੀ ਰਹਿ ਗਿਆ,
ਚੱਕ ਕਰਤਾ ਸ਼ੁਰੂ ਫਿਰ।
ਰੰਗੀ ਰਹਿ ਗਿਆ ਇਹਦੇ ਕੋਲ,
ਚੱਕ
ਪਰ ਤੂੰ ਤੇ ਭਜਣੀ ਆ।
ਰੰਗੀ ਮੇਰੇ ਕੋਲ ਤਾਂ ਨਹੀਂ।
ਹੈਗਾ ਇਹਦੇ ਕੋਲੇ ਬਦਰੰਗੀ, ਕਿਤੇ ਉਹਦੇ ਚ ਰਹਿ ਜਾਉ।
ਚੱਕ, ਬਸ ਗਿਆ ਗਿਆ, ਬਸ ਗਏ ਸਭ
ਹੈਗਾ ਇਹਦੇ ਕੋਲੇ ਬਦਰੰਗੀ,
ਗਏ,
ਗਏ, ਬਸ ਰੰਗ ਤੋਂ ਤਾਂ ਚੱਕ ਤੇਰੇ ਕੋਲ ਹੀ ਰਹਿ ਗਿਆ।
ਪਾਨ ਦੀਆਂ ਬਣਾਊ ਇਹ।
ਉਸ ਕੋਲ ਹੀ ਹੈ। ਲੈ
ਉਹ ਰੰਗ ਦੀ ਲੈ ਜੂ ਉਹ।
ਪਾਨ ਤਾਂ ਇਹਦੇ ਕੋਲ ਕਿੱਥੇ ਹੈ?
ਰੰਗੀ ਦਾ ਰੰਗ ਦਾ ਪੱਤੀ ਚਾਰ ਨਿਕਲ
ਛੱਡਦੇ ਹੁਣ ਕਰ ਲੈ ਜੇ ਲਈ ਜਾਣਾ।
ਰੰਗੀ ਇਹਦੇ ਕੋਲ ਹੈ ਸਾਰਾ।
ਤਾਂ ਲੈ ਲਈ ਜਾਂਦਾ।
ਰੰਗ ਤਾਂ ਉਹ ਤਾਂ ਪਤਾ ਹੀ ਲੱਗ ਗਿਆ ਉਹਦੇ ਕੋਲੇ ਰਹਿ ਗਿਆ।
ਉਹ ਰੰਗ ਰਹਿ ਗਿਆ ਤੇ ਕੋਈ ਸਾਰਾ ਨਹੀਂ ਕਿਵੇਂ ਕਰ ਯਾਰ।
ਹੋਰ ਧਾਗਾ ਵੀ ਇਹ ਵੀ ਤੁਹਾਡੀ ਹੈ।
ਲੈ ਮੰਨ ਲਓ,
ਚੱਕ।
ਪਾਨ ਤਾਂ ਮੇਰੇ ਕੋਲ ਸਾਰਾ,
ਹੁਣ ਤਾਂ ਮੰਨ ਲਓ।
ਰੰਗ ਵਾਲਾ ਸੀ ਉਹਦੇ ਕੋਲੇ, ਕੰਜੇ ਦੇ ਕੋਲੇ।
ਪਾਨ ਤਾਂ ਮੇਰੇ ਕੋਲ ਪਾਣੀ ਸੀ।
ਮੇਰੇ ਕੋਲ ਇੱਕ ਦਾ ਦੀ,
ਮੈਂ ਬੰਦ ਤਾਂ
ਹੋਰ ਆਇਆ ਸਾਡੇ ਕੋਲ ਤਾਂ ਇੱਕ ਤੇ
ਇੱਕ ਦਾ, ਇੱਕ ਦਾ ਦਿਆ
ਕਰਤਾ, ਮੈਂ ਕਿਹਾ ਇੱਥੇ ਰੰਗ ਹੋਊ ਇਹਦਾ। ਦੋ ਪੱਤੇ ਸੀਗੇ ਮੇਰੇ ਕੋਲ, ਗੋਲਾ ਲਾਇਆ ਸੀ ਮੈਂ ਤਾਂ ਉਹ।
ਮੇਰੇ ਕੋਲ ਦਾ ਦੀ।
ਵਿੱਕੀ ਦਾ ਮਗਾ ਜੱਕਾ ਲੱਗੂ ਦੂਜੀ ਵਾਰ, ਨੌਕਾ ਆ ਗਿਆ।
ਲਹਿਲਾ ਵਗ ਗਿਆ, ਗੋਲਾ ਵਗ ਗਿਆ।
ਪਾਨ ਦੇ ਪੱਤੇ ਮੇਰੇ ਕੋਲ ਸਾਰੇ ਪਾਨ ਦੇ ਇਕੱਠੇ ਹੋ ਗਏ, 70 ਪੱਤੇ। ਛੋਟੇ ਸੀਗੇ, ਇਹਦੇ ਕੋਈ ਵੱਡਾ ਸੀ।
ਅਗਲੇ ਹਿੱਟਾ ਕੇ ਪੱਤੇ
ਅੱਛਾ, ਮੈਂ ਤਾਂ ਆਖਿਆ ਭਦੌੜੀਆ ਵੀ ਖੇਡਦਾ
4 ਬਾਈ 8 ਹੀ ਲੱਗਦੀਆਂ।
ਆਹ
ਕਿਤੇ।
ਹੋਇਆ ਬੰਦਾ ਕਰੜਾ।
ਕਿਹੜਾ ਹੋ ਗਿਆ ਹੁਣ ਤਾਂ ਕਹਿੰਦੇ ਕਹਿੰਦਾ ਰਾਣੇ ਆ
हाँ जी,
ਜਰਦਾ ਲਾ ਲਿਆ ਹੁਣ ਤਾਂ।
ਨਹੀਂ ਜ਼ਿਆਦਾ ਨਾ ਕਹਿ ਕੇ ਉਹ
ਜਰਦਾ ਲਾ ਕੇ ਚੱਕਦਾ
ਕਿਉਂ ਹੋਈ ਕਿਉਂ?
ਕਿਉਂ ਖਾਦਾ
ਉਹ ਜਰਦਾ ਨਸ਼ਾ ਬੜਾ ਮੰਨਦਾ, ਜਰਦਾ ਨੂੰ ਲੱਗਦਾ ਹੈ।
क्या हाल चाल है जी?
ਜਿਵੇਂ ਰੇ ਕਣਕ ਨੂੰ ਲੱਗਦਾ ਨਾ, ਇਹਨੂੰ
नहीं, अभी तो पंजाब में आ गए जी।
ਹਾਂ, ਇਹ ਲੱਗਦਾ।
ਲੱਗਦਾ।
बहुत ठंडा पड़ रहा है पंजाब में। पंजाब में बहुत ठंडा पड़ा है,
ਉਹਦੇ ਹਿੱਟਾ ਕੇ ਪੱਤੇ ਉਹਦੇ ਕੋਲ ਸਾਡਾ ਉਹ ਪੁੱਠੇ ਪਾਸੇ।
बहुत ठंडा पड़ गया जी।
ਐਸਾ ਕਾਲਿਆਂ ਚਲਾ ਗਿਆ ਤਾਂ।
हाँ, घर पे ही हूँ जी अभी। घर पे हैं जी, घर पे। हाँ, घर पे। अभी 10 दिन लग जाएंगे जी घर पे। 10 दिन लग जाएंगे घर पे।
ਫਿੱਟ।
10 दिन, हाँ।
ਚੱਕ।
अरे घर पे ही हूँ अभी। हाँ, ये महीने में लास्ट में आएंगे। लास्ट में आए। हाँ, लास्ट में 30 तारीख के नज़दीक।
ਚੱਕ।
हाँ, चल दो बस फिर। चल दो। हाँ, चल दो, चल दो, कर लो तैयारी। हाँ, अभी घर पे हूँ मैं।
ਚੱਕ।
हाँ हाँ, निकल लो, हो लो तैयार। ठीक ठीक है, शाम को बात करते हैं।
ਆ ਰੰਗ।
हैं, बना लो तुम प्लानिंग, जो प्लानिंग होगी बता देना।
ਦੱਸੋ ਕੀ ਰੰਗ?
ਹੁਕਮ।
ਹੁਕਮ ਵੀ ਨਹੀਂ ਭੈਣ ਮੈਨੂੰ।
ਆ ਕਿੱਥੋਂ ਨਿਕਲਿਆ ਰਹੇਗਾ?
ਉਹ ਦੁੱਕੀ ਨੂੰ ਕੀ ਕਰੇਗਾ? ਦਾ ਵੀ ਨਿਕਲੀ ਬਸੇ ਜਾਂਦੀ ਹੈ।
ਆ ਬੇਗੀ ਜੀ ਵੀ ਚੱਕ ਲਾ।
ਚੱਕ। ਚੱਕ ਲੈ।
वो काला वाला लेके आना जी, काला वाला लेके आना। हाँ हाँ हाँ। <laughs>
ਕੀ ਕਰਦਾ ਨੇ?
ठीक है ठीक है। उसका सैंपल मिल जाएगा ना यहाँ पे फिर? फोटो तो नहीं मिलेगा जी, फोटो तो नहीं मिलेगा ऐसे।
ਮੇਰਾ ਸਭ ਫੇਰ ਲਈ ਕਰੇ।
ਆ ਜਾ, ਚਾਰੇ ਹੀ ਲੈਣੀਆਂ।
हाँ,
ਸਾਰੇ ਲੈ ਲਓ, ਹੁਣ ਸਾਡੇ ਕੋਲ ਕੀ ਹੈ?
ਚਾਰੇ ਹੀ ਲਊ।
ਇੱਕ ਪੱਤਾ।
ऐसे फिर कैसे मालूम पड़ेगा ये मोबाइल पे, बात ये है। हाँ, आप आओ, 2-4 दिन यहाँ पे रहो, कोई बात नहीं, देख के ले जाना।
ਕਰ ਤਿੰਨੇ।
ਚੱਕ।
ठीक है।
ਚੱਕੋ ਵੰਡੋ।